ਲੈ ਬਾਬੇ, ਜਦੋਂ ਆਪਾਂ ਮੂਨਕ ਤੋਂ ਟੋਹਾਣੇ ਨੂੰ ਜਾਂਦੇ ਆ ਨਾ, ਤਾਂ ਉੱਥੇ ਘੱਗਰ ਦੇ ਪੁਲ ਦੀਆਂ ਉਹ ਤਸਵੀਰਾਂ ਨੇ। ਜਮੀ ਐ ਲਾ ਲਓ ਵੀ ਅੱਜ ਦੀ ਜਮੀ ਖਤਰੇ ਵਾਲੀ ਕੰਮ ਆ ਬਿਲਕੁਲ। ਪ੍ਰਮਾਤਮਾ ਹੀ ਰੱਖ ਸਕਦਾ ਹੁਣ ਪੱਕੀਆਂ ਹੋਈਆਂ ਫਸਲਾਂ ਤੇ ਉਦੋਂ 10 ਦਿਨਾਂ ਦੀ ਆ ਬਾਈਆਂ ਦੀ ਮਿਹਨਤ ਦੇਖ ਲਓ ਹਨਾ। ਹੁਣ ਤਾਂ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਜਿਹੜੇ ਆ ਭਰਾਵਾਂ ਦਾ ਦਿਲ ਟੁੱਟੇ। ਬਹੁਤ ਮਿਹਨਤ ਕਰ ਰਹੇ ਆ ਵਿਚਾਰੇ। ਤੇ ਬਾਕੀ ਬਹੁਤ ਇਕੱਠ ਆ ਅੱਜ, ਜਮੀ ਖਤਰੇ ਵਾਲੀ ਕੰਮ ਕਹਿ ਸਕਦੇ ਆ ਆਪਾਂ। 12:24 ਮਿੰਟਾਂ ਦੀਆਂ ਇਹ ਤਸਵੀਰਾਂ ਨੇ ਤੇ ਅੱਜ ਦੇ ਦਿਨ ਦੀਆਂ, ਐਤਵਾਰ ਦੀਆਂ। ਬਾਕੀ ਤੁਹਾਨੂੰ ਆਪਾਂ ਘੱਗਰ ਵੀ ਦਿਖਾਉਂਦੇ ਆ। ਟੀਸੀ ਲੱਗਿਆ ਪਿਆ, ਜਮੀ ਕਾਂਡੇ ਕਾਂਡੇ ਚੱਲਦਾ। ਆਹ ਦੇਖ ਲਓ, ਜਮੀ ਖਤਰੇ ਵਾਲੀ ਘੰਟੀ, ਬਹੁਤ ਤੇਜ਼ ਵਹਾਅ ਦੇਖੋ। ਜਮੀ ਐ ਲਾ ਲਓ ਵੀ ਗਿੱਠ ਨੀਵਾਂ, ਇਹ ਵੀ ਤਾਂ ਗਿੱਠ ਨੀਵਾਂ ਵੀ ਇਹ ਤੇ ਕੰਮ ਹੋ ਰਿਹਾ, ਡੇਲੀ ਗੱਟੇ ਗੁੱਟੇ ਲੱਗ ਰਹੇ ਆ। ਵਾਹਿਗੁਰੂ ਬਚਾ ਸਕਦਾ ਬਸ।